ਮਿਊਚੁਅਲ ਫੰਡ ਕੰਪਨੀਆਂ, ਜਿਨ੍ਹਾਂ ਨੂੰ ਅਸੀਂ ਐਸੈਟ ਮੈਨੇਜਮੈਂਟ ਕੰਪਨੀਆਂ ਵੀ ਕਹਿ ਦਿੰਦੇ ਹਾਂ, ਉਹ ਸਾਡਾ ਪੈਸਾ ਕਿੱਥੇ ਲਗਾਉਂਦੀਆਂ ਹਨ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jaskaran Singh Malhi. ਅੱਜ ਦੀ ਵੀਡੀਓ ਵਿੱਚ ਅਸੀਂ ਇਹ ਜਾਣਾਂਗੇ ਕਿ ਮਿਊਚੁਅਲ ਫੰਡ ਸਾਡਾ ਪੈਸਾ ਕਿਹੜੀਆਂ ਸਕੀਮਾਂ ਤੇ ਕਿਹੜੀਆਂ ਕੰਪਨੀਆਂ ਵਿੱਚ, ਸਟਾਕ ਮਾਰਕੀਟ ਕੰਪਨੀਆਂ ਵਿੱਚ ਲਗਾਉਂਦੀਆਂ ਹਨ। ਸੋ ਸਭ ਤੋਂ ਪਹਿਲਾਂ ਮਿਊਚੁਅਲ ਫੰਡ ਦੇ ਫਾਇਦੇ ਕੀ ਹਨ? ਮਿਊਚੁਅਲ ਫੰਡ ਦੇ ਸਭ ਤੋਂ ਵੱਡੇ ਤਿੰਨ ਫਾਇਦੇ ਹਨ। ਸਭ ਤੋਂ ਪਹਿਲਾਂ ਡਿਵਰਸੀਫਿਕੇਸ਼ਨ, ਕਿਉਂਕਿ ਲੋਕਾਂ ਦਾ ਬਹੁਤ ਸਾਰਾ ਇਕੱਠਾ ਕੀਤਾ ਹੋਇਆ ਪੈਸਾ ਇੱਕ ਫੰਡ ਵਿੱਚ ਲੱਗਦਾ ਹੈ ਤੇ AMCs, mutual fund ਜਿਨ੍ਹਾਂ ਨੂੰ ਆਪਾਂ ਐਸੈਟਸ ਮੈਨੇਜਮੈਂਟ ਕੰਪਨੀਆਂ ਕਹਿ ਦਿੰਦੇ ਹਾਂ, ਤਾਂ ਉਹ ਅਲੱਗ-ਅਲੱਗ ਕੰਪਨੀਆਂ ਵਿੱਚ ਵੰਡ ਕੇ ਲਗਾਉਂਦੀਆਂ ਹਨ। ਦੂਸਰਾ ਹੈ ਪੋਰਟਫੋਲੀਓ ਮੈਨੇਜਮੈਂਟ। ਜਦੋਂ ਸਾਡੇ ਕੋਲ ਪ੍ਰੋਪਰ ਸਟਾਕ ਮਾਰਕੀਟ ਦੀ ਨੌਲੇਜ ਨਹੀਂ ਹੁੰਦੀ, ਤਾਂ ਪੋਰਟਫੋਲੀਓ ਮੈਨੇਜਮੈਂਟ ਵਿੱਚ ਪ੍ਰੋਫੈਸ਼ਨਲ ਮੈਨੇਜਰ ਸਾਡੇ ਪੈਸੇ ਨੂੰ ਵਧੀਆ ਥਾਂ ਲਗਾਉਂਦੇ ਹਨ। ਤੀਸਰਾ ਸਮਾਲ ਇਨਵੈਸਟਮੈਂਟ। ਜਿੱਦਾਂ ਕਿ ਸਾਡੇ ਕੋਲ ਘੱਟ ਪੈਸਾ ਹੈ, ਤਾਂ ਅਸੀਂ ਘੱਟ ਪੈਸੇ ਨੂੰ ਵੱਡੀਆਂ ਕੰਪਨੀਆਂ ਵਿੱਚ ਨਹੀਂ ਲਗਾ ਸਕਦੇ, ਪਰ ਮਿਊਚੁਅਲ ਫੰਡ ਵਿੱਚ ਥੋੜ੍ਹੇ ਪੈਸੇ ਨੂੰ ਅਲੱਗ-ਅਲੱਗ ਕੰਪਨੀਆਂ ਵਿੱਚ ਵੀ ਲਗਾਇਆ ਜਾ ਸਕਦਾ ਹੈ। ਚਲੋ ਹੁਣ ਆਪਾਂ ਇਹ ਜਾਣਦੇ ਹਾਂ ਕਿ ਮਿਊਚੁਅਲ ਫੰਡ ਕੰਪਨੀਆਂ ਕਿਹੜੀਆਂ ਸਕੀਮਸ ਤੇ ਕਿਹੜੀਆਂ ਕੰਪਨੀਆਂ ਵਿੱਚ ਪੈਸਾ ਲਗਾਉਂਦੀਆਂ ਹਨ। ਸੋ ਸਭ ਤੋਂ ਪਹਿਲਾਂ ਅਸੀਂ ਇੱਕ ਵੈਬਸਾਈਟ ਓਪਨ ਕਰਾਂਗੇ, ਜਿਸ ਨੂੰ ਆਪਾਂ ਕਹਿੰਦੇ ਹਾਂ ਨਿਰਮਲ ਬੈਂਗ ਮਿਊਚੁਅਲ ਫੰਡ ਹੋਲਡਿੰਗ। ਸੋ ਇਹਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਤਿੰਨ ਆਪਸ਼ਨਸ ਹਨ, AMC, select category and third ਹੈ ਸਿਲੈਕਟ ਸਕੀਮ। ਸੋ ਅਸੀਂ ਸਭ ਤੋਂ ਪਹਿਲਾਂ ਕਲਿੱਕ ਕਰਾਂਗੇ ਸਿਲੈਕਟ AMC। AMC ਦਾ ਮਤਲਬ ਆਪਾਂ ਪਹਿਲਾਂ ਵੀ ਸਮਝਿਆ ਸੀ, ਐਸੈਟ ਮੈਨੇਜਮੈਂਟ ਕੰਪਨੀ। ਸੋ ਇਹ ਉਹ ਕੰਪਨੀ ਹਨ ਜਿਹੜਾ ਸਾਡਾ ਪੈਸਾ ਇਕੱਠਾ ਕਰਕੇ ਮਿਊਚੁਅਲ ਫੰਡ ਰਾਹੀਂ ਸਟਾਕ ਮਾਰਕੀਟ ਵਿੱਚ, ਬੌਂਡ ਵਿੱਚ ਜਾਂ ਗੋਲਡ ਵਿੱਚ ਇਨਵੈਸਟ ਕਰਦੀਆਂ ਹਨ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਦੇਖੋ ਕੰਪਨੀਜ਼ ਹਨ Angel One mutual fund, Axis mutual fund, ਫਿਰ ਉਸ ਤੋਂ ਬਾਅਦ ਬੰਧਨ ਮਿਊਚੁਅਲ ਫੰਡ, ਫਿਰ ਚੁਆਇਸ ਮਿਊਚੁਅਲ ਫੰਡ। ਸੋ ਤੁਸੀਂ ਕਿਸੇ ਨਾ ਕਿਸੇ ਫੰਡ ਵਿੱਚ ਪੈਸਾ ਜ਼ਰੂਰ ਇਨਵੈਸਟ ਕੀਤਾ ਹੋਵੇਗਾ, ਜਿੱਦਾਂ ਕਿ ਇਹਦੇ ਵਿੱਚ HDFC mutual fund ਹੈ, HSBC mutual fund ਹੈ। ਤਾਂ ਤੁਸੀਂ ਅਗਰ ਇਹ ਦੇਖਣਾ ਚਾਹੁੰਦੇ ਹੋ ਕਿ ਸਾਡਾ ਪੈਸਾ ਕਿਸ ਮਿਊਚੁਅਲ ਫੰਡ ਨੇ ਕਿਸ ਸਕੀਮ ਵਿੱਚ ਜਾਂ ਕਿਸ ਸਟਾਕ ਵਿੱਚ ਲਗਾਇਆ ਹੋਇਆ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਇੱਥੇ ਸਿਲੈਕਟ ਕਰੋਗੇ AMC। Suppose for example ਅਸੀਂ ਸਿਲੈਕਟ ਕਰ ਲੈਂਦੇ ਹਾਂ HDFC mutual fund. ਉਸ ਤੋਂ ਅੱਗੇ ਅਸੀਂ ਕੈਟਾਗਰੀ ਸਿਲੈਕਟ ਕਰਾਂਗੇ, ਜਿੱਦਾਂ ਮੇਜਰਲੀ ਤਿੰਨ ਕੈਟਾਗਰੀਜ਼ ਦੇ ਐਸੈਟਸ ਹੁੰਦੇ ਆ, ਜਿੱਦਾਂ ਕਿ that mutual fund, ਦੂਸਰਾ ਹੈ ਇਕੁਇਟੀ ਮਿਊਚੁਅਲ ਫੰਡ, ਤੀਸਰਾ ਹੈ ਹਾਈਬ੍ਰਿਡ ਮਿਊਚੁਅਲ ਫੰਡ। ਸੋ ਇਹਨਾਂ ਨੂੰ ਅਸੀਂ ਕਿਸੇ ਹੋਰ ਵੀਡੀਓ ਵਿੱਚ ਐਕਸਪਲੇਨ ਕਰਾਂਗੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਵੇਗੀ। ਸੋ ਸਭ ਤੋਂ ਪਹਿਲਾਂ ਅਸੀਂ ਮੇਜਰਲੀ ਦੇਖਦੇ ਹਾਂ ਕਿ HDFC bank ਵਿੱਚ ਅਗਰ ਅਸੀਂ ਲਾਰਜ ਕੈਪ ਫੰਡ ਦੇ ਕਿਸੇ ਸਕੀਮ ਵਿੱਚ ਪੈਸਾ ਲਗਾਇਆ ਹੁੰਦਾ, ਤਾਂ ਉਹਨਾਂ ਨੇ ਕਿਹੜੇ ਸਟਾਕਸ ਵਿੱਚ ਪੈਸਾ ਲਗਾਇਆ ਹੋਣਾ ਸੀ। ਸੋ ਇਹਦੇ ਵਿੱਚ ਦੇਖੋ, HDFC mutual fund ਨੇ ਲਾਰਜ ਕੈਪ ਵਿੱਚ CG Power, Dabur India, State Bank of India, ਸੋ ਉਸ ਤੋਂ ਬਾਅਦ ਦੇਖੋ 133 ਕਰੋੜ ਔਰ ਉਸ ਤੋਂ ਬਾਅਦ ਹੋਲਡਿੰਗ 0.33%। ਸੋ HDFC bank ਨੇ ਲਾਰਜ ਕੈਪ ਫੰਡ ਵਿੱਚ ਇਹ ਸਟਾਕਸ ਵਿੱਚ ਪੈਸਾ ਲਗਾਇਆ ਹੈ। ਅਗਰ HDFC bank ਨੇ ਮਿਡ ਕੈਪ ਵਿੱਚ ਪੈਸਾ ਲਗਾਇਆ ਹੁੰਦਾ ਤਾਂ ਉਹ ਕਿਹੜੇ ਸਟਾਕ ਹੋਣੇ ਸਨ? ਸੋ ਮਿਡ ਕੈਪ, ਅਸੀਂ ਇੱਥੇ ਮਿਡ ਕੈਪ ਸਿਲੈਕਟ ਕਰਾਂਗੇ। ਫਿਰ ਉਸ ਤੋਂ ਬਾਅਦ ਸਕੀਮ, ਅਸੀਂ ਰੈਗੂਲਰ ਸਕੀਮ ਹੀ ਸਿਲੈਕਟ ਕਰਾਂਗੇ। ਸੋ HDFC ਨੇ ਮਿਡ ਕੈਪ ਵਿੱਚ ਡਾਬਰ ਇੰਡੀਆ ਵਿੱਚ 1182 ਕਰੋੜ, ਅਰਵਿੰਦ ਲਿਮਟਿਡ ਵਿੱਚ 259.80 ਕਰੋੜ, ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਵਿੱਚ 2643 ਕਰੋੜ। ਸੋ ਅਸੀਂ ਦੇਖ ਸਕਦੇ ਹਾਂ ਕਿ ਮਿਡ ਕੈਪ ਫੰਡ ਵਿੱਚ HDFC bank ਨੇ ਕਿਹੜੇ-ਕਿਹੜੇ ਸਟਾਕਸ ਵਿੱਚ ਕਿੰਨਾ ਪੈਸਾ ਲਗਾਇਆ ਹੈ। ਇਸ ਤੋਂ ਬਾਅਦ ਅਗਰ ਅਸੀਂ third option small cap fund ਤੇ ਸਿਲੈਕਟ ਕਰਾਂਗੇ ਤਾਂ ਅਸੀਂ ਇੱਥੇ ਇਹ ਦੇਖ ਸਕਦੇ ਹਾਂ ਕਿ HDFC bank ਨੇ ਇਸ ਸਕੀਮ ਵਿੱਚ ਕਿਹੜੇ-ਕਿਹੜੇ ਸਟਾਕਸ ਤੇ ਪੈਸਾ ਲਗਾਇਆ ਹੈ, ਜਿੱਦਾਂ ਕਿ ਬਜਾਜ ਇਲੈਕਟ੍ਰੀਕਲਸ, BEML limited, Goodyear India, ION exchange India. ਸੋ ਇੱਥੇ ਨਾਲ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਕਿ ਮਾਰਕੀਟ ਵੈਲਿਊ 333 ਕਰੋੜ, 331 ਕਰੋੜ, ਸੌਰੀ, 89 ਕਰੋੜ। ਸੋ ਇਦਾਂ ਹੀ ਅਗਰ ਅਸੀਂ HDFC bank ਦੀ ਬਜਾਏ ਕਿਸੇ ਹੋਰ AMC ਦੇਖਣਾ ਹੋਵੇ, ਜਿੱਦਾਂ ਕਿ ਅਦਿੱਤਿਆ ਬਿਰਲਾ ਸਨ ਲਾਈਫ, ਸੋ ਇਹਨਾਂ ਨੇ ਕਿਸ ਸਕੀਮ ਵਿੱਚ ਕਿਹੜੇ-ਕਿਹੜੇ ਸਟਾਕਸ ਵਿੱਚ ਜ਼ਿਆਦਾ ਪੈਸਾ ਲਗਾਇਆ ਹੈ, ਜਿੱਦਾਂ ਕਿ ਲਾਰਜ ਕੈਪ ਤੇ ਅਸੀਂ ਫੇਰ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਅਸੀਂ ਡਾਇਰੈਕਟ ਪਲਾਨ ਤੇ ਸਿਲੈਕਟ ਕਰਾਂਗੇ। ਸੋ ਦੇਖੋ, ਅਦਿੱਤਿਆ ਬਿਰਲਾ ਨੇ ਸਭ ਤੋਂ ਪਹਿਲਾਂ ਅਦਿੱਤਿਆ ਬਿਰਲਾ ਸਨ ਲਾਈਫ ਨਿਫਟੀ ਨੈਕਸਟ 50 ETF ਤੇ ਇਨਵੈਸਟ ਕੀਤਾ ਹੈ, ਬਜਾਜ ਫਾਈਨਾਂਸ, ਸਿਪਲਾ। ਸੋ ਇਦਾਂ ਅਸੀਂ ਇਸ ਵੈਬਸਾਈਟ ਤੇ ਜਾ ਕੇ ਸਭ ਤੋਂ ਪਹਿਲਾਂ AMC select ਕਰਾਂਗੇ, ਉਸ ਤੋਂ ਬਾਅਦ ਕੈਟਾਗਰੀ ਸਿਲੈਕਟ ਕਰਾਂਗੇ, ਫਿਰ ਸਕੀਮ ਸਿਲੈਕਟ ਕਰਕੇ ਅਸੀਂ ਇਹ ਦੇਖ ਸਕਦੇ ਹਾਂ ਕਿ ਮਿਊਚੁਅਲ ਫੰਡ ਸਾਡਾ ਪੈਸਾ ਕਿਹੜੇ-ਕਿਹੜੇ ਸਟਾਕਸ ਵਿੱਚ ਲਗਾ ਰਿਹਾ ਹੈ, ਜਿੱਦਾਂ ਕਿ large cap, mid cap, small cap। ਸੋ ਅਸੀਂ ਵੀ ਫਿਰ ਜਿਸ ਮਿਊਚੁਅਲ ਫੰਡ ਵਿੱਚ ਪੈਸਾ ਇਨਵੈਸਟ ਕੀਤਾ ਹੋਵੇਗਾ ਤਾਂ ਅਸੀਂ ਦੇਖ ਸਕਦੇ ਹਾਂ ਕਿ ਸਾਡਾ ਪੈਸਾ ਕਿੱਥੇ ਇਨਵੈਸਟ ਹੋ ਰਿਹਾ ਹੈ। ਸੋ ਦੋਸਤੋ, ਪੰਜਾਬੀ ਵਿੱਚ ਤੁਸੀਂ ਵੀ ਫਾਈਨਾਂਸ ਤੇ ਸਟਾਕ ਮਾਰਕੀਟ ਰਿਲੇਟਡ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਹੋਰ ਕਿਸੇ ਟੌਪਿਕ ਤੇ ਫਾਈਨਾਂਸ ਜਾਂ ਸਟਾਕ ਮਾਰਕੀਟ ਰਿਲੇਟਡ ਵੀਡੀਓ ਬਣਾਈਏ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਧੰਨਵਾਦ।